ਰਾਈਸ ਮਿਲਰ ਐਸੋਸੀਏਸ਼ਨ ਵੱਲੋਂ ਇੱਕ ਅਹਿਮ ਮੀਟਿੰਗ ਬਟਾਲਾ ਕਲੱਬ ਵਿੱਚ ਕੀਤੀ ਗਈ ਤੇ ਇਸ ਮੀਟਿੰਗ ਵਿੱਚ ਤਰਨਤਾਰਨ, ਅੰਮ੍ਰਿਤਸਰ ਪਠਾਨਕੋਟ ਅਤੇ ਗੁਰਦਾਸਪੁਰ ਦੇ ਰਾਈਸ ਮਿਲ ਮਾਲਕਾਂ ਨੇ ਸ਼ਮੂਲਿਤ ਕੀਤੀ। ਮੀਟਿੰਗ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਰਾਈਸ ਮਿਲਰ ਐਸੋਸੀਏਸ਼ਨ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਬਲਵਿੰਦਰ ਸਿੰਘ ਹਰੂਵਾਲਾ ਅਤੇ ਹੋਰ ਨੌ ਉਦੈਦਾਰਾਂ ਨੇ ਕਿਹਾ ਹੈ ਕਿ ਪੰਜਾਬ ਦਾ ਰਾਈਸ ਮਿਲਰ ਵੱਡੀ ਪਰੇਸ਼ਾਨੀਆਂ ਚੋਂ ਗੁਜ਼ਰ ਰਿਹਾ ਹੈ। ਉਨ੍ਹਾਂ ਕਿਹਾ ਕਿ ਐਫਸੀਆਈ ਦੇ ਗੋਦਾਮਾਂ ਵਿੱਚ ਸੀਲਿੰਗ ਕੀਤਾ ਹੋਇਆ ਚਾਵਲ ਲਗਾਉਣ ਲਈ ਕੋਈ ਵੀ ਜਗ੍ਹਾ ਨਹੀਂ ਹੈ। ਉਹਨਾਂ ਕਹਿ ਕੇ ਪੰਜਾਬ ਸਰਕਾਰ ਨੇ ਧੱਕੇ ਨਾਲ ਪਿਛਲੇ ਸਮੇਂ ਵਿੱਚ 25% ਤੋਂ ਜ਼ਿਆਦਾ ਨਵੀਂ ਵਾਲੀ ਪੈਡੀ ਸੈਲਰ ਮਾਲਕਾਂ ਦੇ ਗੋਦਾਮਾਂ ਵਿੱਚ ਲਗਵਾਈ ਸੀ ਜਿਸ ਨਾਲ ਸੈਲਰ ਮਾਲਕ ਨੂੰ ਭਾਰੀ ਘਾਟਾ ਸਹਿਣ ਕਰਨਾ ਪੈ ਰਿਹਾ। ਉਹਨਾਂ ਕਹਿ ਕੇ ਪੰਜਾਬ ਦੇ ਰਾਈਸ ਮਿਲਰਜ਼ ਐਫਸੀਆਈ ਦੇ ਗੋਦਾਮਾਂ ਵਿੱਚ ਚਾਵਲ ਨਾ ਲੱਗਣ ਨੂੰ ਲੈ ਕੇ ਡਾਢੇ ਪਰੇਸ਼ਾਨ ਹਨ ਤੇ ਉਹਨਾਂ ਕਹਿ ਕੇ ਪੰਜਾਬ ਸਰਕਾਰ ਨੇ ਰਾਈਸ ਮਿਲਰ ਨਾਲ ਹੋਰ ਧੱਕਾ ਕੀਤਾ ਹੈ। ਸਰਕਾਰ ਰਾਈਸ ਮਿਲਰਜ਼ ਨੂੰ ਬਾਹਰ ਦਾਣੇ ਦੇ ਪੈਸੇ ਵੀ ਨਹੀਂ ਦੇ ਰਹੇ ਜ਼ਿਲ੍ਹਾ ਪ੍ਰਧਾਨ ਹਰੂਵਾਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਤੱਕੇਸ਼ਾਈ ਨਾਲ ਛੈਲਰ ਮਾਲਕਾਂ ਨੂੰ ਆਰਥਿਕ ਤੌਰ ਤੇ ਭਾਰੀ ਸੱਟ ਵੱਜੀ ਹੈ ਉਹਨਾਂ ਕਹਿੰਦੇ ਕਿ ਅੱਜ ਹਰ ਰਾਈਸ ਮਿਲਰ ਕਾਟੇ ਵਿੱਚ ਜਾ ਰਿਹਾ ਹੈ ਉਹਨਾਂ ਕਹਿੰਦੇ ਕਿ ਜੇਕਰ ਪੰਜਾਬ ਸਰਕਾਰ ਨੇ ਰਾਈਸ ਮਿਲਰਸ ਦੀਆਂ ਮੰਗਾਂ ਨਾ ਮੰਨੀਆਂ ਤਾਂ ਨਵੇਂ ਪੈੱਡੀ ਦੇ ਸੀਜ਼ਨ ਦੇ ਲਈ ਆਪਣੀ ਰਜਿਸਟ੍ਰੇਸ਼ਨ ਨਹੀਂ ਕਰਾਉਣਗੇ ਮੈਂ ਅਲਤਾਰ ਸਿੰਘ ਤਰੇਜਾ ਜੀ ਪ੍ਰੈਜ਼ੀਡੈਂਟ ਡਿਸਟ੍ਰਿਕਟ ਤਰਨਤਾਰਨ ਰਾਈਸ ਮਿਲਰ ਅਸੋਸੀਏਸ਼ਨ ਜੋ ਅੱਜ ਦਾ ਇਹ ਸਾਡਾ ਸਾਰਾ ਰਾਈਸ ਮਿੱਲਰ ਵੀ ਅੱਜ ਇੱਥੇ ਮੀਟਿੰਗ ਹੋਈ ਆ ਗੁਰਦਾਸਪੁਰ ਤਰਨਤਾਰਨ ਔਰ ਹਮਸਰ ਜ਼ਿਲ੍ਹਿਆਂ ਦੀ ਇਹਦੇ ਵਿੱਚ ਸਭ ਤੋਂ ਵੱਡਾ ਮੁੱਦਾ ਇਸ ਵੇਲੇ ਆ ਵੀ ਜਿਹੜਾ ਬਹੁਤ ਵੱਡਾ ਲੋਸ ਦਾ ਜਿਹੜਾ ਦਾ ਸੈਲਰਾਂ ਨੂੰ ਨੁਕਸਾਨ ਹੋਇਆ ਪਿਛਲੇ ਸਾਲ ਉਹਦੇ ਵਿੱਚ ਪੈਡੀ ਦੀ ਮੌਇਚਰ ਜਾਂ ਉਹਦੇ ਵਿੱਚ ਡੈਮੇਜ ਡਿਸਕਲਰ ਸਾਡੀ ਗੀਲਡ ਘਟ ਜਾਣਾ 5-6 ਕਿਲੋ ਤੱਕ ਤੇ ਮੁੱਖ ਕਾਰਨ ਬਣਿਆ ਸਾਡੇ ਨੁਕਸਾਨ ਦਾ ਔਰ ਇਸ ਸਾਲ ਇੱਕ ਸਭ ਤੋਂ ਵੱਡੀ ਗੱਲ ਵੀ ਪਿਛਲੇ ਸਾਲ ਪੂਰੀਫਾਈਡ ਰਾਈਸ ਦਾ ਪੰਜਾਬ ਸਰਕਾਰ ਨੇ ਡਿਸੀਜਨ ਨਹੀਂ ਲੈ ਪਾਈ ਸੀ ਉਹਦੇ ਕਰਕੇ ਸਾਨੂੰ 3 ਮਹੀਨੇ ਮਿਲਿੰਗ ਲੇਟ ਚੱਲੂ ਆਈ। ਉਹਦੇ ਅੱਜ ਤੱਕ ਵੀ 26000 ਵੈਗਨ ਪੰਜਾਬ ਦੀ ਜਿਹੜੀ ਆ ਡਿਲੀਵਰ ਹੋਣੀ ਬਾਕੀ ਆ। ਪੰਜਾਬ ਦੇ ਵਿੱਚ ਰਾਈਸ ਵਾਸਤੇ ਕੋਈ ਜਗ੍ਹਾ ਨਹੀਂ ਗਈ। ਜਿਹੜਾ ਨਵਾਂ ਸੀਜ਼ਨ ਆਉਣਾ ਉਹ ਇਹ ਤੋਂ ਵੀ ਕਠਨ ਜਾਪਦਾ। ਕੋਈ ਪੰਜਾਬ ਚ ਚੌੜ ਲਾਉਣ ਨੂੰ ਜਗ੍ਹਾ ਨਹੀਂ ਗਈ। ਇਸ ਕਰਕੇ ਰਾਈਸ ਮਿਲਰ ਆ ਜਿਹੜੇ ਉਹ ਆਪਣੀਆਂ ਮੰਗਾਂ ਨੂੰ ਰੱਖਦੇ ਆ ਇਹਨਾਂ ਫੈਸਲਾ ਕੀਤਾ ਵੀ ਅਸੀਂ ਕੋਈ ਵੀ ਰਜਿਸਟ੍ਰੇਸ਼ਨ ਨਹੀਂ ਕਰਾਵਾਂਗੇ, ਕਾਗਜ਼ ਅਪਲਾਈ ਨਹੀਂ ਕਰਾਂਗੇ, ਅਸੀਂ ਸਰਕਾਰ ਦੀ ਮਿਲਿੰਗ ਨਹੀਂ ਕਰਾਂਗੇ। ਮੈਂ ਬਲਵਿੰਦਰ ਸਿੰਘ ਹਰੂਆ ਜਿਲ੍ਹਾ ਪ੍ਰਧਾਨ ਆਰ ਰੈਸ ਮੀਲ ਐਸੋਸੀਏਸ਼ਨ ਦਾ ਗਰਦਾਸਪੁਰ ਅੱਜ ਅਸੀਂ ਫਾਰੇ ਗਰਦਾਸਪੁਰ ਤੇ ਪਠਾਨਕੋਟ ਰੈਸ ਮੀਲਾਂ ਦੀ ਇੱਕ ਮੀਟਿੰਗ ਕੀਤੀ ਆ ਮੀਟਿੰਗ ਕਰਨ ਤੋਂ ਬਾਅਦ ਕੋ ਸਾਡਾ ਪਿਛਲਾ ਸੀਜ਼ਨ ਅਜੇ ਵੀ ਮਿਲੈਵੀ ਦੀਆਂ ਜੋ ਸੈਲਿੰਗ ਦੀਆਂ ਗੱਡੀਆਂ ਲੱਗਣ ਵਾਲੀਆਂ ਰਹਿੰਦੀਆਂ ਨੇ ਉਹ ਨਹੀਂ ਲੱਗੀਆਂ ਉਹ ਸਭਾ ਦੇ ਵਿੱਚ ਸਰਕਾਰ ਕੋਲ ਕੋਈ ਥਗਾ ਨਹੀਂ ਹੈਗੀ ਚੌਲ ਆਉਣ ਵਾਸਤੇ ਤੇ ਜੋ ਸਰਕਾਰ ਨੇ ਨੀਤੀਆਂ ਬਣਾਈਆਂ ਜਿਹੜੀਆਂ ਨਵੀਆਂ ਉਹਨਾਂ ਨੂੰ ਬਹੁਤ ਸਾਡਾ ਤਰਪੇਸ਼ ਮੁਸ਼ਕਲਾਂ ਹੱਲ ਕਰਨਾ ਪੈ ਰਿਆ ਟੱਕੇ ਨਾਲ ਸਾਡੇ ਮਿਲਾਂ ਦੇ ਅੰਦਰ ਪੰਜਾਬ ਸਰਕਾਰ ਨੇ ਪਿਛਲੀ ਵਾਰੀ ਝੋਨਾ 25 ਮਹੀਨੇ ਤੱਕ ਵਾੜ ਦਿੱਤਾ ਉਹਦੇ ਨਾਲ ਸਾਡੇ ਸਾਰਿਆਂ ਹੀ ਰੈਸ ਮਿਲਾਂ ਨੂੰ 50000 ਤੋਂ ਲੈ ਕੇ 70000 ਰੁਪਇਆ ਗੱਡੀ ਦਾ ਅਲੋਟ ਹੋਇਆ ਅਸੀਂ ਚੁੱਕ ਚੁੱਕ ਕੇ ਪੈਸੇ ਬਾਹਰੋਂ ਇਕੱਠੇ ਕਰਕੇ ਤਰਲੇ ਬਾਜ਼ ਕੇ ਰਿਸ਼ਤੇਦਾਰਾਂ ਕੋ ਫੜ-ਫੜ ਕੇ ਆਪਣੀਆਂ ਗੱਡੀਆਂ ਲਗਾ ਰਹੇ ਹਾਂ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜੀ ਸਾਡੀਆਂ ਤੁਸਾਂ ਮੰਗਾ ਆ ਸੀਜ਼ਨ ਤੋਂ ਪਹਿਲਾਂ ਪਹਿਲਾਂ ਨਾਂ ਮੰਗੀਆਂ ਤੇ ਅਸੀਂ ਬਿਲਕੁਲ ਆਪਣੀ ਲਾਟਮੈਂਟ ਨਹੀਂ ਕਰਾਵਾਂਗੇ ਬਿਲਕੁਲ ਆਪਣੇ ਸੇਲਰ ਤੇ ਨਾਂ ਬਾਹਰ ਦਿਨ ਦੇਵਾਂਗੇ ਨਾ ਝੋਨਾ ਲਾਵਾਂਗੇ ਮੈਂ ਤੁਹਾਨੂੰ ਅੱਗਾ ਐਡਵਾਂਸ ਸੱਚੀ ਕਰਦਾ ਆ ਕਿ ਸਾਰਿਆਂ ਹੀ ਮਿਲਾਂ ਨੇ ਰੋ ਰੋ ਕੇ ਦਿਨ ਕੱਢ ਰਿਆ ਜੋ ਤੱਕਾ ਹੋ ਰਿਹਾ ਹਰ ਬੰਦੇ ਨੂੰ ਕਰੋੜ ਰੁਪਈਏ ਤੋਂ ਘਟੋ-ਘਟਾਟਾ ਪਿਆ ਇਸ ਕਰਕੇ ਆਪਣੀਆਂ ਜਿਹੜੀਆਂ ਮੁਸ਼ਕਲਾਂ ਨੂੰ ਸਾਹਮਣਾ ਕਰ ਰਿਹਾ ਇਸ ਕਰਕੇ ਨਵੇਂ ਸੀਜ਼ਨ ਦੇ ਕੋਈ ਵੀ ਲਾਟਮੈਂਟ ਕੋਈ ਝੋਨਾ ਆਪਣਾ ਛੇਲੇਰ ਤੇ ਨਹੀਂ ਸਟੋਰ ਕਰਨਗੇ ਇਹ ਤੁਹਾਡੀ ਮੈਂ ਮੀਡੀਆ ਰਾਹੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਕੋ ਸੈਂਟਰ ਸੈਂਟਰ ਗਵਰਨਮੈਂਟ ਨਾਲ ਹੁਣੇ ਗੱਲ ਕਰੇ ਕਿ ਘਾਟਾ ਕਿਉਂ ਪੈਣ ਦਾ ਕਾਰਨ ਮੁੱਖ ਕਰਨਿਆ ਕਿ ਸਰਕਾਰ ਨੇ ਕਹਿ ਕੇ 22 ਵੀ ਤੇ ਹਾਈਬ੍ਰਿਡ ਵੀਜੋ ਆ ਕਹਿ ਕੇ ਬਜਵਾਇਆ ਕਿਸਾਨਾਂ ਵੀਰਾਂ ਨੂੰ ਉਹਦੇ ਜਿਹੜੇ ਚੌਲ ਆ ਸਾਡੇ ਕੋਲ ਸੈਂਟਰ ਗਵਰਨਮੈਂਟ 60 ਕਿਲੋ ਲੈਂਦੀ ਆ ਉਹਦੀ ਜੀੜ ਜਿਹੜੀ ਆ ਉਹ 60 ਤੋਂ 60 ਕਿਲੋ ਕੱਢ ਰਹੀ ਆ 5 ਕਿਲੋ ਸਾਨੂੰ ਘਾਟਾ ਪੈ ਰਿਹਾ ਉਹਨਾਂ ਹਰ ਬੜਾ-ਵੱਡਾ ਲੋਸੋੜ ਨਾਲ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆਂ ਕਿ ਪ੍ਰਧਾਨ ਮੰਤਰੀ ਦੇ ਹਿੰਦੁਸਤਾਨ ਦੇ ਫੂਡ ਸਪਲਾਈ ਮੰਤਰੀ ਨੇ ਪ੍ਰੈਸ਼ਰ ਪਾ ਕੇ ਸਾਡੇ ਜੀੜ ਜਿਹੜੀ ਆ 65 ਕਿਲੋ ਕੀਤੀ ਜਾਵੇ ਤਾਂ ਜੇ ਆਪਾਂ ਇਹਦਾ ਸੀਜ਼ਨ ਵਾਸਤੇ ਕੰਮ ਕਰਨ ਨੂੰ ਤਿਆਰ ਆਂ ਜੀ ਸਾਡੀਆਂ ਮੰਗਾਂ ਸਰਕਾਰ ਨੇ ਨਾ ਮੰਨੀਆਂ ਮੈਂ ਇੱਕ ਮੰਗ ਜਿਹੜੀ 25 ਸਾਲ ਤੋਂ ਚੱਲ ਰਹੀ ਸੀ ਕਿ ਜਿਹੜੀ ਸਾਡੀ ਸ਼ਹਿ ਲਗਿਆ ਉਹ 25 ਰੁਪਏ ਸੀ ਉਹ ਸਰਕਾਰ ਨੇ 10 ਰੁਪਏ ਕਹਾਤੇ ਗਵਾਂਡੀ ਸਾਡੇ ਹਰਿਆਣਾ ਆ ਉੱਥੇ 25 ਰੁਪਏ ਚੱਲ ਰਹੀ ਆ ਨਾ ਇਹ ਬਾਹਰ ਦੇ ਨਾਲ 70 ਰੁਪਏ 32 ਪੈਹ ਦਿੱਤਾ ਹੀ ਚਾਰ ਪੀਰ ਕਰਤਾ ਇੱਕ ਸਾਡੀ ਜਿਹੜੀ ਮੇਜਰ ਹੋਰ ਮੰਗਿਆ ਕਿ ਆਪਾਂ ਜੋ ਵੀ ਜੀਡ ਦੇ ਜਨਚਰ ਸਰਕਾਰ ਫੈਸਲਾ ਨਹੀਂ ਕਰਦੀ ਅਸੀਂ ਕੋਈ ਵੀ ਬੰਦਾ ਨਾ ਡਾਕੂਮੈਂਟ ਦਾਂਗੇ ਨਾ ਆਪਣੇ ਪੈਡੀ ਸਟੋਰ ਕਰਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ